ਜਿਹੜੇ ਕਹਿੰਦੇ ਨੰਗੀਆਂ ਹੋ ਕੇ ਨੱਚੋ, ਲੋਕਾਂ ਨੂੰ ਇਸ਼ਾਰੇ ਕਰੋ, ਲੋਕਾਂ ਨੂੰ ਅੱਖਾਂ ਮਾਰੋ, ਲੋਕਾਂ ਨੂੰ ਅਸ਼ਲੀਲ ਹਰਕਤਾਂ ਕਰੋ, ਲੋਕਾਂ ਨਾਲ ਅਸ਼ਲੀਲ ਗੱਲਾਂ ਬਾਤਾਂ ਕਰੋ, ਆਪਾਂ ਨੂੰ ਸੋਸ਼ਲ ਮੀਡੀਆ ਤੋਂ ਪੈਸੇ ਆਉਣਗੇ। ਸੋਸ਼ਲ ਮੀਡੀਆ ਤੋਂ ਪੈਸੇ ਬੀਬਾ ਜਿਹੜੇ ਧਾਰਮਿਕ ਪ੍ਰੋਗਰਾਮ ਕਰਦੇ ਉਹ ਵੀ ਕਮਾਉਂਦੇ ਆ। ਜਿੰਨੇ ਲੋਕ ਤੁਹਾਡੇ ਨਾਲ ਜੁੜੇ ਹੋਏ ਆ ਨਾ, ਤੁਹਾਡੇ ਨਾਲ ਦੀਆਂ ਫਰੈਂਡਸ ਹੋਣਗੀਆਂ ਹੋਰ ਬਹੁਤ ਸਾਰੀਆਂ ਤੁਹਾਡੇ ਸਰਕਲ ਦੇ ਵਿੱਚ, ਜਿਹੜੀਆਂ ਉਹ ਵੀ ਇਹੋ ਜਿਹੀਆਂ ਅਸ਼ਲੀਲ ਵੀਡੀਓ, ਮਾੜੀਆਂ ਵੀਡੀਓ ਪਾਉਂਦੀਆਂ ਨਾ, ਤਾਂ ਮੇਰੀ ਇੱਕ ਬੇਨਤੀ ਹੈ, ਮੇਰੀ ਭੈਣ ਉਹਨਾਂ ਨੂੰ ਵੀ ਇਹ ਬੇਨਤੀ ਕਰਿਓ ਕਿ ਤੁਸੀਂ ਚੰਗੇ ਮੈਸੇਜ ਦੇਣ ਦੀ ਕੋਸ਼ਿਸ਼ ਕਰੋ, ਥੋੜਾ ਖਾ ਲਓ।
ਹਾਂਜੀ ਹਾਂਜੀ। ਹਾਂਜੀ।
ਜੇ ਤੁਸੀਂ ਆਹ ਗੰਦੀਆਂ ਵੀਡੀਓ ਪਾ ਕੇ ਤੁਸੀਂ ਮੀਟ ਨਾਲ ਰੋਟੀ ਖਾ ਕੇ ਪੈਂਦੇ ਹੋ ਨਾ, ਜੇ ਚੰਗੀਆਂ ਵੀਡੀਓ ਪਾ ਕੇ ਦਾਲ ਨਾਲ, ਅਚਾਰ ਨਾਲ ਜਾਂ ਚਟਨੀ ਨਾਲ ਰੋਟੀ ਖਾ ਕੇ ਪੈ ਜਾਓਗੇ, ਤੇ ਤੁਹਾਨੂੰ ਇਹਨਾਂ ਗੰਦੀਆਂ ਵੀਡੀਓ ਨਾਲੋਂ ਚੰਗੀ ਵੀਡੀਓ ਦੇ ਪੈਸੇ ਕਮਾ ਕੇ ਰੋਟੀ ਖਾਧੀ ਨਾ, ਅਚਾਰ ਨਾਲ, ਗੰਢੇ ਨਾਲ, ਦਾਲ ਨਾਲ ਖਾਧੀ, ਇਸ ਤੋਂ ਵੱਧ ਸਕੂਨ ਦੇਊਗੀ। ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਸੋਸ਼ਲ ਮੀਡੀਆ ਵਾਲੇ ਨੂੰ ਆਪਦੇ ਦਫ਼ਤਰ ਨਹੀਂ ਬੁਲਾਇਆ, ਠੀਕ ਹੈ? ਚੰਗਾ ਕੰਮ, ਮਾੜਾ ਕੰਮ ਲੋਕ ਸਾਰਾ ਕਰੀ ਜਾਂਦੇ ਆ। ਆਹ ਜਿਹੜਾ ਬੀਬਾ ਚੱਲਦਾ, ਜਿਹੜਾ ਕਾਂਡ 2 ਦਿਨ ਪਹਿਲਾਂ ਵਾਪਰ ਗਿਆ ਨਾ, ਮੈਂ ਉਹਦੇ ਤੋਂ ਚਿੰਤਤ ਹੈ।
ਸਾਡਾ ਤਾਂ ਘਰ ਹੀ ਇਸ ਚੀਜ਼ ਤੋਂ
ਮੈਂ ਨਹੀਂ ਚਾਹੁੰਦਾ ਤੇਰੇ ਵੀ ਹਰਕਤਾਂ ਉਹੀ ਆ ਲਗਭਗ ਰਲਦੀਆਂ ਮਿਲਦੀਆਂ। ਤੂੰ ਵੀ ਸ਼ੁਕਰ ਹੈ ਕਿ ਤੂੰ ਚੁੰਨੀ ਲੈ ਕੇ ਬੈਠੀ ਮੇਰੇ ਸਾਹਮਣੇ, ਪਰ ਤੇਰੀ ਚੁੰਨੀ ਪਿੱਛੇ ਵੀ ਟੈਟੂ ਹੈ, ਮੈਨੂੰ ਪਤਾ ਹੈ। ਠੀਕ ਹੈ?
ਹੈਗੇ ਆ ਜੀ।
ਹਾਂ, ਮੈਂ ਤੇਰੀਆਂ ਰੀਲਾਂ ਵਗੈਰਾ ਦੇਖੀਆਂ, ਠੀਕ ਹੈ? ਹੱਥਾਂ ਬਾਹਾਂ ਦੇ ਟੈਟੂ ਬਣਾਈ ਰੱਖੋ, ਪਰ ਮੈਂ ਇੱਕ ਚੀਜ਼ ਕਹਿਣਾ, ਕੱਲ ਨੂੰ ਬੱਚੇ ਤੁਹਾਡੇ ਵੀ ਹੋਣੇ ਹੋਣਗੇ ਨਾ, ਬਜ਼ੁਰਗ ਤੁਸੀਂ ਵੀ ਹੋਣਾ।
ਜੀ ਜੀ।
ਬਜ਼ੁਰਗ ਹੋਣਾ ਨਾ?
ਹਾਂਜੀ ਹਾਂਜੀ ਹਾਂਜੀ।
ਜਦੋਂ ਬਜ਼ੁਰਗ ਹੋਗੇ ਨਾ, ਤੇ ਤੁਹਾਡੇ ਬੱਚੇ ਇਹ ਚੀਜ਼ਾਂ ਤੁਹਾਡੇ ਨਾਲੋਂ ਵੱਧ ਕੇ ਕਰਨਗੇ, ਫਿਰ ਤੁਹਾਨੂੰ ਪਛਤਾਵਾ ਹੋਊਗਾ ਕਿ ਅਸੀਂ ਜਿਹੋ ਜਿਹਾ ਬੀਜਿਆ ਸੀ ਉਹੋ ਜਿਹਾ ਵੱਢ ਰਹੇ ਹਾਂ।
ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ ਪੰਮੇ, ਕਿਵੇਂ ਆ?
ਉਹ ਜਨਾਬ, ਇੰਸਟਾਗ੍ਰਾਮ ਵਾਲੀ ਟਾਟੂਆਂ ਵਾਲੀ ਭਾਬੀ ਆਈ ਹੈ ਜੀ।
ਟਾਟੂ ਵਾਲੀ ਭਾਬੀ?
ਹਾਂਜੀ।
ਤੇਰੀ ਕਾਹਦੇ ਨਾਲ ਭਾਬੀ ਹੋ ਗਈ ਉਹ?
ਉਹ ਜਨਾਬ, ਸਾਰੇ ਉਹਨੂੰ ਭਾਬੀ ਕਹਿੰਦੇ ਆ।
ਉਹ ਯਾਰ ਸਾਰੇ ਕਹਿੰਦੇ, ਆਪਾਂ ਥੋੜ੍ਹਾ ਕਹਿਣਾ।
ਉਹ ਜਨਾਬ, ਸਾਰੇ ਕਹੀ ਜਾਂਦੇ ਸੀ ਵੀ।
ਯਾਰ ਹੱਸਣ ਵਾਲੀ ਗੱਲ ਨਹੀਂ, ਸੀਰੀਅਸ ਲਿਆ ਕਰੋ, ਜਵਾਕਾਂ ਤੇ ਮਾੜਾ ਅਸਰ ਪੈਂਦਾ ਇਹੋ ਜਿਹੇ ਲੋਕਾਂ ਦਾ ਪੰਮੇ।
ਠੀਕ ਹੈ ਸਰ।
ਬੁਲਾ ਲਾ ਉਹਨੂੰ, ਮੇਰਾ ਤਾਂ ਮੱਥੇ ਲੱਗਣ ਨੂੰ ਜੀ ਨਹੀਂ ਕਰਦਾ ਵੈਸੇ, ਬੁਲਾ ਲਾ, ਕੋਈ ਨਹੀਂ।
ਆਓ ਜੀ।
ਟੈਟੂ ਵਾਲੀ ਭਾਬੀ ਆਈ ਆ, ਇਹਨਾਂ ਦਾ ਵੀ ਸਾਰੇ ਕੀ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਸਾਹ ਠੀਕ ਹੈ? ਬੈਠਣ ਨੂੰ ਕਿਹਨੇ ਕਿਹਾ?
ਹਾਂਜੀ, ਕੋਈ ਗੱਲ ਨਹੀਂ ਸਰ, ਕੁਰਸੀ ਆ, ਫਿਰ ਕੀ ਆ?
ਮੈਨੂੰ ਵੀ ਪਤਾ ਕੁਰਸੀ ਖੜੀ ਉੱਠ ਕੇ, ਇੱਕ ਮਰਿਆਦਾ ਹੁੰਦੀ ਹੈ ਜਿੱਥੇ ਅਸੀਂ ਬੈਠੇ ਹਾਂ।
ਕੋਈ ਗੱਲ ਨਹੀਂ ਵੀਰ, ਮੈਂ ਕੁਰਸੀ ਦੇਖ ਲਈ, ਮੈਂ ਬਹਿ ਗਈ।
ਕੁਰਸੀ ਦੇਖ ਲਈ ਬਹਿ ਗਈ, ਕੋਈ ਗੱਲ ਨਹੀਂ, ਪਰ ਫਿਰ ਵੀ ਇੱਕ ਮਰਿਆਦਾ ਹੁੰਦੀ ਹੈ, ਸਿੱਖੋ ਇਹ ਚੀਜ਼ਾਂ।
ਹਾਂਜੀ।
ਕੱਲਾ ਇੰਸਟਾਗ੍ਰਾਮ ਤੇ ਨੱਚਣ ਨਾਲ ਸਾਰਾ ਕੁਝ ਨਹੀਂ ਹੋ ਜਾਂਦਾ ਹੁੰਦਾ ਗਾ। ਮੈਂ ਕਿਹਾ ਬੈਠਣ ਵਾਸਤੇ ਤੁਹਾਨੂੰ?
ਤੁਸੀਂ ਨਹੀਂ ਕਿਹਾ ਤੇ ਫਰਜ਼ ਨਹੀਂ ਜੋ ਕੁਰਸੀਆਂ ਲਾਈਆਂ, ਬਹਿਣਾ ਹੀ ਆ।
ਬਹਿਣ ਵਾਸਤੇ ਹੀ ਹੈ, ਪਰ ਇੱਕ ਮਰਿਆਦਾ ਹੁੰਦੀ ਹੈ ਹਰ ਇੱਕ ਜਗ੍ਹਾ ਦੀ।
ਹਾਂਜੀ।
ਇੱਕ ਅਫਸਰ ਦੇ ਤੁਸੀਂ ਦਫ਼ਤਰ ਦੇ ਵਿੱਚ ਆਏ ਹੋ, ਇੱਕ ਮਰਿਆਦਾ ਹੁੰਦੀ ਹੈ। ਆ ਬਾਹਾਂ ਥੱਲੇ ਕਰ। ਬਾਹਾਂ ਥੱਲੇ ਕਰ।
ਹਾਂਜੀ, ਦੱਸੋ।
ਮੈਂ ਚਪੇੜ ਮਾਰ ਦੇਣੀ ਮੁੜ ਕੇ ਨਾ।
ਹਾਂਜੀ, ਦੱਸੋ, ਮੈਂ ਤਾਂ ਹੀ ਕਰੂੰਗੀ।
ਨਾ ਬਦਤਮੀਜ਼।
ਉਹਨੇ
ਬਾਹਾਂ ਥੱਲੇ ਕਰ ਲਓ।
ਐ ਕਾਹਨੂੰ ਸੋਨੀ ਨੂੰ ਬਾਤ ਲੈ ਦੀਆਂ ਬਾਹਾਂ ਥੱਲੇ ਕਰਾਉਂਗਾ ਲਾ ਕੇ।
ਚਲੋ ਚਲੋ, ਦੱਸੋ ਜੀ, ਦੱਸੋ।
ਤੂੰ ਹੈ ਜਾਂ ਕੀ ਨਾ ਕੋਚਰੀ ਨੂੰ ਕਰ ਗਿਆ ਹੋਏਗਾ।
ਸ਼ਾਇਦ ਆਪਾਂ ਨੂੰ ਇਹ ਜਾਣਦੇ ਨਹੀਂ ਕਿ ਆਪਾਂ ਕੌਣ ਆ।
ਉਹ ਜਾਣਦਾ ਮੈਂ ਜਿੰਨਾ ਕੁ ਜਾਣਦਾ ਉਹਨਾਂ ਕੁ ਠੀਕ ਆ, ਉਹ ਤੋਂ ਬਾਅਦ ਜਾਣਨਾ ਚਾਹੁੰਦਾ ਵੀ ਨਹੀਂ ਮੈਂ ਤੁਹਾਨੂੰ।
ਤੁਸੀਂ ਜਾਣਦੇ ਨਹੀਂ ਜੀ? ਅਸੀਂ ਉਹ ਆ ਜੀ ਜਿਹੜੇ ਇੰਸਟਾਗ੍ਰਾਮ ਤੇ ਬਹੁਤ ਮਸ਼ਹੂਰ ਆ।
ਉਹ ਮੈਨੂੰ ਪਤਾ ਹੈ ਯਾਰ ਇੰਸਟਾਗ੍ਰਾਮ
ਲੱਖਾਂ ਲੋਕ ਦੇਖਦੇ ਆ ਸਾਨੂੰ।
ਤੇ ਸ਼ਰਮ ਲਾਈ ਹੈ।
ਤੁਸੀਂ ਵੀ ਸਾਡੇ ਆਉਂਦੇ ਆ, ਚੰਗੀ ਕਿਸਮਤ ਆ ਵੀ ਤੁਸੀਂ ਬੁਲਾਇਆ ਤੇ ਅਸੀਂ ਆਏ ਆ।
ਮੈਂ ਤੇਰੀ ਭੂਆ ਦਾ ਕਿਹਦੀ ਚੰਗੀ ਕਿਸਮਤ ਹੈ?
ਤੁਹਾਡੀ ਚੰਗੀ ਕਿਸਮਤ ਆ ਵੀ ਤੁਸੀਂ ਬੁਲਾਇਆ ਤੇ ਅਸੀਂ ਆਏ ਆ।
ਮੇਰੇ ਹੱਥ ਬੰਨੇ ਤੇ ਇਹੋ ਜਿਹੀ ਚੰਗੀ ਕਿਸਮਤ ਤੋਂ ਤੁਹਾਡੇ ਵਰਗਿਆਂ ਨਾਲੋਂ ਠੀਕ ਹੈ। ਮੇਰੇ ਨਾਲ ਤਮੀਜ਼ ਨਾਲ ਗੱਲ ਕਰਨੀ ਹੈ। ਬੈਠ ਜਾਓ ਬੀਬਾ, ਢੰਗ ਨਾਲ ਬੈਠ।
ਥੱਲੇ ਕਰਕੇ ਹੱਥ, ਲੱਤਾਂ ਥੱਲੇ ਕਰਕੇ।
ਹਾਂਜੀ।
ਵਾਕਈ ਤੁਸੀਂ ਜਿਹੜਾ ਹੈਗਾ ਨਾ ਕੱਲਾ ਲੋਕਾਂ ਨੂੰ ਜਿਹੜਾ ਉਹ ਗੁੰਮਰਾਹ ਹੀ ਕਰ ਸਕਦੇ ਹੋ, ਹਿਪਨੋਟਾਈਜ਼ ਹੀ ਕਰ ਸਕਦੇ ਹੋ ਤੁਸੀਂ। ਕਦੇ ਕਿਹੜੇ ਤਰੀਕੇ ਨਾਲ ਰੀਲਾਂ ਪਾਤੀਆਂ। ਬਾਂਹ ਖਾਈ ਮਾੜੀ ਸਿੱਧੀ ਕਰਕੇ ਆਪਦੀ।
ਹਾਂਜੀ।
ਚਲੋ ਆਪਣੀ ਆਪਣੀ ਲਾਈਫ ਹੈ ਹਰ ਇੱਕ ਬੰਦੇ ਦੀ, ਮੈਂ ਕੁਝ ਨਹੀਂ ਕਹਿੰਦਾ ਇਸ ਮਾਮਲੇ 'ਚ ਨਾ। ਇਹ ਸਾਰਾ ਸਰੀਰ ਜਿਹੜਾ ਹੈ ਟੈਟੂਆਂ ਨਾਲ ਖੁਣ ਲੈਣਾ, ਪ੍ਰੁੰਨ ਲੈਣਾ, ਵਿੰਨ ਲੈਣਾ, ਤੈਨੂੰ ਲੱਗਦਾ ਵੀ ਕਦੇ ਪੰਜਾਬੀਆਂ ਦੀ ਇਹ ਫਿਤਰਤ ਹੁੰਦੀ ਸੀ?
ਅੱਜ ਕੱਲ ਵੀਰੇ ਟ੍ਰੈਂਡ ਚੱਲਦਾ ਇਹਨਾਂ ਚੀਜ਼ਾਂ।
ਹਾਂ ਕੋਈ ਨਹੀਂ, ਟ੍ਰੈਂਡ ਚੱਲਦਾ, ਮੈਂ ਤਾਂ ਕਿੰਤੂ ਪਰੰਤੂ ਕੀਤਾ ਹੀ ਨਹੀਂਗਾ। ਮੈਂ ਪੁੱਛ ਰਿਹਾ
ਜਨਾਬ, ਤੁਸੀਂ ਜਾਣਦੇ ਨਹੀਂ ਹੋਣੇ, ਅਸੀਂ ਇੰਸਟਾਗ੍ਰਾਮ ਵਾਲੇ ਆ ਜੀ।
ਇਹ ਕੌਣ ਹੈ ਬੇਬਾ?
ਮੇਰਾ ਹਸਬੈਂਡ ਹੈ ਜੀ ਉਹ।
ਤੇਰਾ?
ਹਾਂਜੀ।
ਹਾਂਜੀ, ਮੇਰੀ ਵਾਈਫ ਹੈ।
ਉਹ ਪਹਿਲਾਂ ਟੋਪੀ ਬੰਦਿਆਂ ਨੂੰ ਲਾਓ, ਸਟੂਲ ਵਰਗੀ ਲਈ ਫਿਰਦਾ। ਲੈ ਲਾ ਕੇ ਬੰਦੇ ਸੱਦਾ ਚਾਰ।
ਲਓ ਜੀ।
ਵੀਰ ਜੀ, ਸਾਡਾ ਸਟਾਈਲ ਆ ਇਹ ਚੀਜ਼ਾਂ ਦੇ, ਤੁਹਾਨੂੰ ਪਤਾ ਨਾ ਵੀ ਅਸੀਂ ਬਹੁਤ ਫੇਮਸ ਆ।
ਇਹ ਸੱਦਣੇ ਪੈਣੇ ਜਨਾਬ।
ਤੁਹਾਨੂੰ ਐ ਵੀ ਪਤਾ, ਇੱਕ ਸ਼ਬਦ ਸੁਣਿਆ, ਸਟੂਲਾ ਸਟਾਈਲ ਹੈ ਇਹ, ਜਿਹੜੀ ਟੋਪੀ ਇਹ ਲਈ ਬੈਠਾ। ਮੈਥੋਂ ਖਵਾਓ ਨਾ ਗੱਲਾਂ, ਸ਼ਾਂਤ ਰਹੋ। ਇਹ ਕੌਣ ਹੈ?
ਮੇਰੇ ਵੱਡੇ ਬ੍ਰਦਰ ਹੈ ਜੀ।
ਇਹ ਤੇਰੀ ਵਾਈਫ ਹੈ?
ਹਾਂਜੀ।
ਉਹ ਤੇਰਾ ਵੱਡਾ ਬ੍ਰਦਰ ਹੈ?
ਹਾਂਜੀ।
ਇਹਦਾ ਜੇਠ। ਕੰਜਰ ਦਾ ਬੀਜ ਕਿੱਥੋਂ ਲਿਆਂਦਾ ਬੁੜੇ ਨੇ? ਕੀ ਖਾ ਕੇ ਜੰਮੇ ਹੋ? ਕਦੋਂ ਕਦੀ ਕਰਦੇ ਇੰਸਟਾਗ੍ਰਾਮ ਤੋਂ?
ਸਾਨੂੰ ਘੱਟੋ ਘੱਟ 4-5 ਸਾਲ ਹੋ ਗਏ ਆ, ਬਹੁਤ ਜ਼ਿਆਦਾ ਮਿਹਨਤ ਕੀਤੀ ਆ। 20 ਲੱਖ ਫੋਲੋਵਰ ਆ ਸਾਡੇ, ਡੇਲੀ ਦੇ 25-30 ਹਜ਼ਾਰ ਫੋਲੋਵਰ ਡੇਲੀ ਦੇ ਵਾਧੇ ਆ।
ਵੱਧਦੇ ਆ ਜੀ ਸਾਡੇ।
ਇੱਕ ਮਿੰਟ, ਬ੍ਰੇਕ ਤੇ ਪੈਰ ਮਾਰ। ਕੁਰਸੀ ਪਛਾਣ ਨੂੰ ਕਰ ਲੈ ਭਰਾਵਾ, ਇਹਦੇ ਨਾਲੋਂ ਇੱਧਰ ਨੂੰ ਕਰ ਲੈ ਕੁਰਸੀ, ਹੋਰ ਕਰ ਲੈ, ਹੋਰ ਕਰ ਲੈ। ਇਹੋ ਜੀ ਮੁੜ ਕੇ 376 ਦਾ ਕਰਾ ਦਿੰਦੀ ਹੁੰਦੀ ਵੀ ਮੇਰੇ ਨਾਲ ਲਾ ਕੇ ਬੈਠਾ ਸੀ ਮੁਲਾਜ਼ਮ ਇਹਨਾਂ ਦਾ। ਤੂੰ ਕੀ ਕੰਮ ਕਰਦਾ?
ਕੁਛ ਨਹੀਂ ਜੀ, ਹੁਣ ਤਾਂ ਫ੍ਰੀ ਹੈ ਜੀ। ਪਹਿਲਾਂ ਦਿਹਾੜੀਆਂ ਦਿਹੂੜੀਆਂ ਕਰਦਾ ਸੀਗੇ ਜੀ, ਹੁਣ ਫ੍ਰੀ ਹੈ ਜੀ, ਜਦੋਂ ਇੰਸਟਾਗ੍ਰਾਮ ਤੋਂ ਪੈਸੇ ਆਉਂਦੇ ਆ ਜੀ ਹੁਣ।
ਵਿਆਹ ਨੂੰ ਕਿੰਨੇ ਸਾਲ ਹੋ ਗਏ?
ਵਿਆਹ ਨੂੰ ਹੋ ਗਏ 3-4 ਸਾਲ ਜੀ। ਹੁਣ ਇੰਸਟਾਗ੍ਰਾਮ ਤੇ ਜ਼ਿਆਦਾ ਮਸ਼ਹੂਰ ਹੋ ਗਏ ਜੀ, ਹੁਣ ਪੈਸੇ ਆਉਣ ਲੱਗ ਗਏ ਜੀ।
ਅੱਛਾ, ਕਿਆ ਬਾਤ ਹੈ। ਮਤਲਬ ਜਦੋਂ ਵਿਆਹ ਕੇ ਲਿਆਇਆ 3-4 ਜਾਂ 4-5 ਸਾਲ ਪਹਿਲਾਂ, ਆਉਂਦਿਆਂ ਸਾਰ ਇੰਸਟਾ ਤੇ ਚੜਾਤੀ ਇਹ।
5 ਮਹੀਨੇ ਬਾਅਦ ਜੀ, 5 ਮਹੀਨੇ ਬਾਅਦ ਇੰਸਟਾਗ੍ਰਾਮ ਤੇ।
5 ਮਹੀਨੇ ਤਿਆਰੀ ਕਰਵਾਈ ਇਹਦੀ?
ਜਨਾਬ, ਤਿਆਰੀ ਕਿਉਂ ਜੀ, ਇੰਸਟਾਗ੍ਰਾਮ ਤੇ ਬਸ ਐਂ ਦੇਖ ਦੇਖ ਕੇ ਤੇ ਵੀਡੀਓ ਪਾਉਣ ਲੱਗ ਗਏ।
ਬੀਬਾ ਢੰਗ ਨਾਲ ਬੈਠ। ਮੈਂ ਪਹਿਲਾਂ ਵੀ ਤੈਨੂੰ ਕਿਹਾ ਵੀ ਇੱਕ ਮਰਿਆਦਾ ਹੈ ਸਾਡੇ ਦਫ਼ਤਰ ਦੀ, ਢੰਗ ਨਾਲ ਬੈਠ।
ਕੀ ਤੁਸੀਂ ਗੰਦ ਪਾਇਆ ਯਾਰ?
ਜਨਾਬ, ਕਿਹੜਾ ਗੰਦ ਹੈ ਜੀ?
ਕੀ ਗੱਲ ਹੈ ਜੀ, ਦੱਸੋ।
ਜੇ ਤੁਹਾਨੂੰ ਪਤਾ ਨਹੀਂ, ਤੁਹਾਨੂੰ ਪਤਾ ਨਹੀਂ ਕਿਹੜਾ ਗੰਦ ਹੈ। ਪਹਿਲਾਂ ਤਾਂ ਆਹ ਦੇਖ, ਪਹਿਲਾਂ ਤਾਂ ਆਹ ਦੇਖ ਵੀ ਤੂੰ ਹਜੇ ਤੇਰੀ ਟੋਪੀ ਦਾ ਸਟਾਈਲ ਮੈਨੂੰ ਨਹੀਂ ਚੰਗਾ ਲੱਗਿਆ ਸੀ, ਠੀਕ ਹੈ, ਤੇਰੀ ਜ਼ਿੰਦਗੀ ਲੈ ਜਿਵੇਂ ਮਰਜ਼ੀ, ਠੀਕ ਹੈ, ਪਰ ਇੱਕ ਆਫਿਸ ਦੇ ਵਿੱਚ ਆਉਣ ਦੀ ਇੱਕ ਮਰਿਆਦਾ ਹੈ, ਧਾਰਮਿਕ ਸਥਾਨ ਤੇ ਜਾਣਾ ਇੱਕ ਮਰਿਆਦਾ ਹੈ, ਇਹ ਚੀਜ਼ਾਂ ਸਿੱਖ ਕੇ ਜਾਇਆ ਕਰੋ।
ਸਾਰੀ ਆ।
ਪਰ ਮੈਨੂੰ ਐਂ ਦੱਸ, ਸਾਰਾ ਸਰੀਰ ਖਣਵਾਈ ਬੈਠੀ ਹੈ ਟੈਟੂਆਂ ਨਾਲ।
ਸਰ, ਇਹਦੀ ਲਾਈਫ ਆ, ਇਹਦੀ ਲਾਈਫ ਕੁਛ ਮਰਜ਼ੀ ਕਰ।
ਮੈਂ ਸਮਝਦਾ ਲਾਈਫ, ਮੈਂ ਸਮਝਦਾ ਲਾਈਫ ਹੈ, ਮੇਰੀ ਗੱਲ ਦਾ ਜਵਾਬ ਦੇ ਇੱਕ। ਕੱਲ ਨੂੰ ਬੱਚੇ ਪੈਦਾ ਨਹੀਂ ਕਰਨੇ ਤੁਸੀਂ?
ਹਾਂਜੀ, ਕਰਨੇ ਆ ਜੀ, ਕਰਨੇ ਕਿਉਂ ਨਹੀਂ?
ਆਹ ਲਾਈਫ ਦਿਓਗੇ ਬੱਚਿਆਂ ਨੂੰ? ਸਾਡਾ ਪੰਜਾਬ ਦਾ ਇਤਿਹਾਸ ਇਹ ਹੈ, ਸਾਡਾ ਪੰਜਾਬ ਦਾ ਇਤਿਹਾਸ ਇਹ ਹੈ, ਇਹ ਕਲਚਰ ਹੈ ਸਾਡੇ ਪੰਜਾਬ ਦਾ।
ਇਨਕਮ ਦਾ ਸਾਡਾ ਸੋਰਸ ਹੈ ਜੀ ਇਹਦਾ। ਨਹੀਂ, ਇਹ ਤਾਂ ਹੈ ਨਹੀਂ ਜੀ। ਨਹੀਂ ਜੀ, ਨਹੀਂ।
ਤੁਸੀਂ ਕਹਿਣਾ ਕੀ ਚਾਹੁੰਦੇ ਆ?
ਮੈਂ ਇਹ ਕਹਿਣਾ ਚਾਹੁੰਦਾ ਬੀਬਾ, ਮੈਂ ਇਸ ਵਾਸਤੇ ਬੁਲਾਇਆ ਵੀ ਜਿਹੜਾ ਕੰਮ 2 ਦਿਨ ਪਹਿਲਾਂ ਹੋ ਕੇ ਹਟਿਆ ਨਾ, ਨਿਗਾਹ 'ਚ ਤੁਹਾਡੇ ਧਿਆਨ 'ਚ ਹੈ?
ਹਾਂਜੀ, ਚੰਗੀ ਤਰ੍ਹਾਂ ਪਤਾ ਮੈਨੂੰ।
ਲਾਸ਼ ਦੇ ਵਿੱਚੋਂ ਬਦਬੂ ਆਉਣ ਲੱਗ ਪਈ, ਘਰ ਦੇ ਸੰਸਕਾਰ ਕਰਨ ਨੂੰ ਤਿਆਰ ਨਹੀਂ ਸੀ। ਕੀ ਕਾਰਨ? ਤੁਹਾਡੇ 20 ਲੱਖ ਫਾਲੋਅਰ ਹੈ ਨਾ, ਅੱਜ 20 ਲੱਖ ਹੈਗੇ ਆ ਨਾ, 5-400 ਡੇਲੀ ਹੋਰ ਵੀ ਜੁੜਦਾ ਹੋਊਗਾ ਨਿੱਤ।
ਹਾਂਜੀ ਹੈ। ਹਾਂਜੀ ਹੈ। 25,000 ਡੇਲੀ ਜੁੜਦਾ ਸਾਡੇ ਫੋਲੋਵਰ।
25,000 ਬੰਦਾ ਹਰ ਰੋਜ਼ ਫਾਲੋ ਕਰਦਾ।
ਹਾਂਜੀ, ਫੋਲੋ ਡੇਲੀ ਕਰ।
ਕਿੱਡੀ ਸ਼ਰਮ ਲੈ ਗਈ ਲੋਕਾਂ ਦੀ ਵੀ ਜਿਹੜੇ ਤੁਹਾਡੇ ਵਰਗੇ ਲੋਕਾਂ ਨੂੰ 20-20, 25-25 ਹਜ਼ਾਰ ਲੋਕ ਦਿਨ ਦੇ ਵਿੱਚ ਫਾਲੋ ਕਰਦੇ।
ਅੱਜ ਕੱਲ ਇਹਨਾਂ ਚੀਜ਼ਾਂ ਦੇ ਟ੍ਰੈਂਡ ਹੈ ਜੀ।
ਤੁਹਾਨੂੰ ਥੋੜਾ ਬਹੁਤਾ ਤੁਹਾਨੂੰ ਲੱਗਦਾ ਨਹੀਂ ਇਨਸਾਨੀਅਤ ਨਹੀਂ ਹੈਗੀ ਤੁਹਾਡੇ ਵਿੱਚ? ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ ਨਾ, ਸੋਸ਼ਲ ਮੀਡੀਆ ਦੇ ਬੀਬਾ ਇਹ ਵੀ ਸਮਝੋ ਵੀ ਦੋ ਪੱਖ ਹੈ। ਮੈਂ ਤੈਨੂੰ ਵੀ ਕਹਿ ਰਿਹਾ ਓਏ ਕੋਚਰੀ ਵਾਂਗੂ ਝਾਕੀ ਜਾਂਦਾ ਮੇਰੇ ਵੱਲ ਬੈਠਾ।
ਹਾਂਜੀ।
ਮਾੜਾ ਮੋਟਾ ਕੋਈ ਬੰਦਿਆਂ ਵਾਲੀ ਗੱਲਬਾਤ ਰੱਖੀ ਦੀ ਆ। ਤੂੰ ਮੇਰੇ ਖਿਆਲ ਦੇ ਵਿੱਚ ਜਿਹੜੇ ਤੂੰ ਆਹ ਪੈਸੇ ਕਮਾਉਣਾ ਨਾ, ਤੂੰ ਕਹਿਣਾ ਅਸੀਂ ਤਾਂ ਵਿਹਲੇ ਆ ਜੀ, ਹਨਾ? ਜਦੋਂ ਦਾ ਮੈਰਿਜ ਹੋ ਗਈ, ਜਦੋਂ ਇੰਸਟਾ ਤੇ ਚੜਾਤੀ ਘਰ ਵਾਲੀ, ਉਦੋਂ ਦੇ ਵਿਹਲੇ ਹੋ ਗਏ, ਠੀਕ ਹੈ। ਤੇ ਘਰ ਵਾਲੀ ਕੀ ਕਰਦੀ ਹੈ? ਲੋਕਾਂ ਨੂੰ ਇਸ਼ਾਰੇ ਕਰਦੀ ਹੈ, ਲੋਕਾਂ ਨੂੰ। ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ
ਸਰ, ਵੀਡੀਓ ਬਣਾਉਂਦੀ ਹੈ ਸਰ, ਵੀਡੀਓ ਬਣਾਉਂਦੀ ਇਕੱਲੀ।
ਸਭ ਸਭ ਹੀ ਬਣਾਉਂਦੇ ਵੀਰ ਜੀ, ਸਭ ਬਣਾਉਂਦੇ ਆ।
ਕਹਿਣਾ ਨਹੀਂ ਚਾਹੁੰਦਾ, ਮੈਂ ਕਹਿਣਾ ਨਹੀਂ ਚਾਹੁੰਦਾ। ਬੀਬਾ ਦੇਖੋ, ਤੁਹਾਡੀ ਪਰਸਨਲ ਲਾਈਫ, ਤੁਹਾਡੀ ਪਰਸਨਲ ਲਾਈਫ ਹੈ, ਮੇਰੀ ਦਖਲਅੰਦਾਜ਼ੀ ਕੋਈ ਨਹੀਂ। ਪਰ ਮੈਂ ਜਿਹੜੇ ਹਲਕੇ 'ਚ ਲੱਗਦਾ, ਮੈਂ ਇਹ ਚੀਜ਼ਾਂ ਤੇ ਜ਼ਰੂਰ ਧਿਆਨ ਦਿੰਦਾ ਹੁੰਦਾ ਵੀ ਕੋਈ ਇਹੋ ਜਿਹੀ ਚੀਜ਼ ਨਾ ਹੋਵੇ ਕੱਲ ਨੂੰ ਜਿਹੜਾ ਉੱਥੋਂ ਦੇ ਬੱਚਿਆਂ ਦੇ ਉੱਤੇ ਤੁਹਾਡੀ ਚੀਜ਼ ਮਾੜਾ ਅਸਰ ਪਾਵੇ।
ਹਾਂਜੀ।
ਸੋਸ਼ਲ ਮੀਡੀਆ ਰਾਹੀਂ ਤੁਹਾਡੀ ਗੱਲਬਾਤ ਦੁਨੀਆ ਦੇ ਵਿੱਚ ਜਾਂਦੀ ਹੈ। ਦੁਨੀਆ ਉਹ ਵੀ ਬੈਠੀ ਹੈ ਜਿਹੜੇ ਤੁਸੀਂ ਕਹਿੰਦੇ 20-20 ਹਜ਼ਾਰ, 25-25 ਹਜ਼ਾਰ ਸਾਨੂੰ ਦਿਨ ਦੇ ਵਿੱਚ 24 ਘੰਟੇ ਫਾਲੋ ਕਰ ਲੈਂਦਾ। ਦੁਨੀਆ ਉਹ ਵੀ ਬੈਠੀ ਹੈ ਵੀ ਜਿਹੜੇ ਲੋਕ ਇੱਕ ਤੇਰੇ ਵਰਗੀ ਜਿਹੜੀ ਸੀ ਨਾ,
ਹਾਂਜੀ, ਕਰਦੇ ਆ। ਹਾਂਜੀ।
ਮੈਂ ਕਹਿ ਰਿਹਾ ਨਾ ਵੀ ਲਾਸ਼ ਦੇ ਵਿੱਚੋਂ ਮੁਸ਼ਕ ਆਉਣ ਲੱਗ ਪਿਆ, ਆਪਣੇ ਘਰ ਦੇ ਖੁਦ ਘਰੇ ਲਿਜਾਣ ਤੋਂ ਜਵਾਬ ਦੇ ਗਏ ਕਿ ਸਾਡੇ ਕੋਲੋਂ ਘਰ ਤੱਕ ਨਹੀਂ ਲਿਜਾਇਆ ਜਾਣਾ, ਇੱਥੇ ਹੀ ਕਰ ਦਿਓ ਜੋ ਕਰਨਾ। ਜਿਉਂਦੀਆਂ ਰਹਿਣ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਮਿੱਟੀ ਸਮੇਟਤੀ। ਇਹ ਸੋਚ ਕੇ ਦੇਖੋ, ਜਿਹੜੇ 20-20, 25-25 ਹਜ਼ਾਰ ਜੁੜਦੇ ਆ ਨਾ ਬੀਬਾ ਦਿਨ ਦੇ।
ਵੀਰ ਜੀ, ਇਹ ਤਾਂ ਲਾਈਫ ਹੁੰਦੀ ਹੈ।
ਸੁਣੋ ਮੇਰੀ ਗੱਲ, ਮੈਂ ਤੁਹਾਡੀ ਲਾਈਫ ਤੇ ਮੇਰਾ ਕੋਈ ਕੰਟਰੋਲ ਨਹੀਂਗਾ, ਕੋਈ ਮੇਰਾ ਅਧਿਕਾਰ ਨਹੀਂਗਾ, ਪਰ ਮੈਂ ਤੁਹਾਨੂੰ ਜਿਹੜੀ ਗੱਲ ਦੱਸਣੀ ਚਾਹੁੰਦਾ ਨਾ, ਜਿਹੜਾ ਤੁਹਾਡਾ ਤਰੀਕਾ ਸੀਗਾ ਮੈਨੂੰ ਚੰਗਾ ਨਹੀਂ ਲੱਗਿਆ। ਜੇ ਨਿਮਰਤਾ ਨਾਲ ਮਰਿਆਦਾ ਨਾਲ ਆਉਂਦੇ ਨਾ, ਤਾਂ ਮੈਂ ਤੁਹਾਡੇ ਨਾਲ ਭੈਣਾਂ ਭਰਾਵਾਂ ਵਾਂਗੂ ਗੱਲ ਕਰਨੀ ਸੀ। ਜਿਹੜੇ ਆਹ ਇੱਕ ਤੁਸੀਂ ਅਫਸਰ ਦੇ ਦਫ਼ਤਰ ਦੇ ਵਿੱਚ ਜਾ ਰਹੇ ਹੋ, ਇੱਕ ਆਫੀਸਰ ਨੇ ਤੁਹਾਨੂੰ ਬੁਲਾਇਆ ਹੈ ਕਿਸੇ ਕੰਮ ਵਾਸਤੇ ਨਾ, ਤੁਹਾਨੂੰ ਲੱਗਿਆ ਹੋਊਗਾ ਪਤਾ ਨਹੀਂ ਕੀ, ਬਹੁਤ ਸਾਰੇ ਲੋਕ ਹੋਣਗੇ, ਹੋ ਸਕਦਾ ਮੇਰੇ ਨਾਲੋਂ ਵੀ ਵੱਡੇ ਅਹੁਦਿਆਂ ਤੇ ਬੈਠੇ ਲੋਕ ਜਿਹੜੇ, ਮੈਂ ਨਹੀਂ ਕਹਿੰਦਾ ਮੇਰੇ ਮਹਿਕਮੇ 'ਚ ਹੋਰ ਬਹੁਤ ਥਾਵਾਂ ਤੇ ਜਿਹੜੇ ਮੈਨੂੰ ਵੱਡੇ ਰੁਤਬੇ ਰੱਖਦੇ ਹੋਣਗੇ, ਬਹੁਤ ਲੋਕ ਹੋਣਗੇ ਜਿਹੜੇ ਫੋਨ ਕਰਦੇ ਹੋਣਗੇ, ਫੋਟੋਆਂ ਖਿਚਾਉਂਦੇ ਹੋਣਗੇ ਉਹ ਲੋਕ।
ਇੰਨੀ ਕੁ ਵੇਹਲ ਨਹੀਂ ਸਾਨੂੰ ਮਿਲਦੀ ਗੀ ਵੀ ਅਸੀਂ ਮਤਲਬ ਜੇ ਕਿਤੇ ਜਾਂਦੇ ਆ ਨਾ, ਇੰਨੀ ਦੁਨੀਆ ਸਾਡੇ ਸੈਲਫੀ ਕਰਨ ਲਈ ਸਾਡੇ ਕੋਲੇ ਖੜੀ ਹੁੰਦੀ ਆ। ਇੰਨੀ ਜ਼ਿਆਦਾ ਬਾਹਰੋਂ ਰਿਸਪੈਕਟ ਮਿਲਦੀ ਹੈ ਸਾਨੂੰ।
ਮੈਂ ਇਹ ਗੱਲ ਨਹੀਂ ਕਹਿੰਦਾ ਵੀ ਤੁਹਾਡੀ ਜਿਹੜੀ ਪਰਸਨਲ ਲਾਈਫ ਹੈ ਉਹ ਤੇ ਮੇਰਾ ਕੋਈ ਅਧਿਕਾਰ ਹੈ, ਮੇਰੀ ਕੋਈ ਬੰਦਿਸ਼ ਹੈ, ਠੀਕ ਹੈ? ਪਰ ਮੇਰੀ ਇੱਕ ਆਦਤ ਹੈ ਜੀ।
ਅੱਛਾ ਜੀ।
ਜਦੋਂ ਮਾਂ ਪਿਓ ਨੇ ਚੰਗੇ ਸੰਸਕਾਰ ਦਿੱਤੇ ਹੋਣ ਨਾ, ਤਾਂ ਉਹ ਸੰਸਕਾਰਾਂ ਦੀ ਜਿਹੜਾ ਪਾਲਣਾ ਕਰਨਾ ਉਹ ਫਰਜ਼ ਹੁੰਦਾ ਸਾਡਾ, ਠੀਕ ਹੈ? ਮੈਂ ਜਿਹੜੇ ਵੀ ਹਲਕੇ ਦੇ ਵਿੱਚ ਮੇਰੀ ਡਿਊਟੀ ਲੱਗਦੀ ਹੈ ਨਾ, ਉੱਥੇ ਜਾ ਕੇ ਮੈਂ ਇਹ ਨਹੀਂ ਕਿ ਤੁਹਾਨੂੰ ਇਕੱਲਿਆਂ ਨੂੰ ਬੁਲਾ ਲਿਆ। ਮੈਨੂੰ ਜਿਹੜੀਆਂ ਵੀ ਚੀਜ਼ਾਂ ਮਾੜੀਆਂ ਲੱਗਦੀਆਂ, ਮੁੰਡੇ ਹੋ ਗਏ ਬੁਲਟ ਮੋਟਰਸਾਈਕਲ ਲੈ ਕੇ ਕੁੜੀਆਂ ਦੇ ਮਗਰ ਪਟਾਕੇ ਮਾਰਦੇ ਤੁਰੇ ਫਿਰਦੇ।
ਹਾਂਜੀ।
ਮੁੰਡੇ ਕੁੜੀਆਂ ਹੋ ਗਏ, ਘਰੋਂ ਇਹ ਗੱਲ ਕਹਿ ਕੇ ਆ ਜਾਂਦੇ ਆ, ਮੈਂ ਫਲਾਨੇ ਦਫ਼ਤਰ 'ਚ ਲੱਗਿਆ ਹੋਇਆ ਜੀ, ਮੈਂ ਸਕੂਲ ਚੱਲਿਆ, ਮੈਂ ਕਾਲਜ ਚੱਲਿਆ, ਮੈਂ ਯੂਨੀਵਰਸਿਟੀ ਚੱਲਿਆ। ਉੱਥੇ ਸਾਰੇ ਸਾਰੇ ਮਹੀਨੇ ਦੀ ਗੈਰ ਹਾਜ਼ਰੀ ਪਈ ਹੁੰਦੀ ਹੈ। ਮਾਂ ਪਿਓ ਭਰੋਸਾ ਕੰਮ ਵਿਸ਼ਵਾਸ ਕੰਮ ਕਰਦਾ ਨਾ ਮਾਂ ਪਿਓ ਦਾ। ਉਹ ਕੀ ਕਰਦੇ ਆ? ਪਾਰਕਾਂ ਦੇ ਵਿੱਚ ਬੈਠ ਜਾਂਦੇ ਆ ਕੇ, ਉੱਥੇ ਬੈਠ ਕੇ ਕੋਲਡ ਡਰਿੰਕ ਪੀ ਜਾਂਦੇ ਆ, ਚਿਪਸਾਂ ਖਾਈ ਜਾਂਦੇ ਆ ਬੈਠੇ। ਇੱਥੋਂ ਤੱਕ ਕਰਕੇ ਲੋਕ ਧਾਰਮਿਕ ਸਥਾਨਾਂ ਤੇ ਚਲੇ ਜਾਂਦੇ, ਮੁੰਡੇ ਕੁੜੀਆਂ 16 16, 17 17 ਸਾਲ ਦੇ, 20 20 ਸਾਲ ਦੇ, ਠੀਕ ਹੈ? ਉੱਥੇ ਜਾ ਕੇ ਇਕੱਠੇ ਬਰਾਬਰ ਖੜ ਖੜ ਅਰਦਾਸਾਂ ਕਰਦੇ, ਇੱਕ ਦੂਜੇ ਪਤਾ ਨਹੀਂ ਕੀ ਕਰਦੇ ਆ।
Hey, Gio, take us to the big fort. Open the sunroof.